ਲਓ ਜੀ, ਰੋਟੀ ਲੱਗੇ ਚਾੜ੍ਹਨ ਟਰੈਕਟਰ ਤੇ। ਟਾਈਮ ਹੋ ਗਿਆ 12 ਵੱਜ ਗਏ 48 ਮਿੰਟ। ਚੱਕਰ ਲੱਗੇ, ਪੜਾਕੇ ਲੱਗੇ ਪੈਣ। ਹੁਣ ਬਾਕੀ ਦੇਖਦੇ ਆ ਚਾੜ੍ਹਨ ਤੋਂ ਕਿਵੇਂ ਬਣਦਾ ਹਿਸਾਬ ਕਿਤਾਬ ਇਹਦਾ। ਉਹ 2-2.5 ਕੁਇੰਟਲ ਤੋਂ ਉੱਤੇ। ਬਸ ਹੋਈ ਪਈ ਆ। ਲੋ ਜੀ ਬਾਬਿਓ, ਗੱਟੀ ਚਾੜਤੀ। ਬਾਕੀ ਇਹਦੀ ਡੈਂਟਿੰਗ ਫੈਂਟਿੰਗ ਫੇਰ ਹੋਊਗੀ। ਬੜੀ ਤਕੜੀ ਆਈਟਮ ਆ। ਦੇਖਦੇ ਆ ਬਾਕੀ ਕੀ ਬਣਦਾ ਇਹਦਾ। ਬਾਕੀ ਪ੍ਰੋਪਰ ਰੈਡੀ ਕਰਕੇ ਤੁਹਾਨੂੰ ਵੀਡੀਓ ਪਾਉਂਦੇ ਤੇ ਚੈੱਕ ਕਰਿਓ ਵੀ ਕਿਵੇਂ ਲੱਗੀ ਆ। ਲੱਗਦੀ ਹੁਣ ਤਾਂ ਐਵੇਂ ਫੱਟੇ ਜਿਹੇ ਲੱਗਦੇ ਆ ਨਾ, ਹੋ ਗਈ ਪ੍ਰੋਪਰ ਰੈਡੀ। ਇਹ ਰੈਡੀ, ਇਹ ਤੁਸੀਂ ਦੱਸੋਗੇ ਵੀ ਕੀ ਚੀਜ਼ ਬਣ ਗਈ ਆ। ਧੂੜ ਧੜੱਕਾ ਹੀ ਬਣਨਾ। ਇਹਦੀਆਂ ਬੈਕ ਸਾਈਡਾਂ ਪਈਆਂ ਸਾਰੀਆਂ ਦੇ। ਆ ਰੈਡੀ ਹੋ ਰਿਹਾ ਪਰ ਜੀ ਜੁਗਾੜ ਸਾਰਾ। ਆ ਬੰਦਾ ਲਾਇਆ ਵਿੱਚ ਬੰਦਾ, ਦੋ ਲੱਤਾਂ ਵਾਲਾ ਬੰਦਾ ਦੇਖੋ।
ਉਹ ਪਹਿਲਾਂ ਪਾਈ ਜਾਂਦਾ, ਉਹ ਕਾਲੀ ਕਾਲੀ ਚ ਦੇਖਿਆ ਨਹੀਂ, ਉਹ ਚੱਕਦੇ ਆ। ਇਹ ਚਾਰੇ ਬਣਾਏ ਹੋਏ।
ਕੀ ਰਹਿ ਗਿਆ ਹੁਣ?
ਨਾ ਨਾ, ਉਹ ਕੱਲ ਸ਼ਾਮ ਨੂੰ ਲੈ ਜੀ ਬਸ ਉਹਨੇ ਬਾ ਕਰੀ ਜਾਂਦੇ।
ਬਹੁ ਕਾਸ ਬਈ ਹੈ ਕਾਸ ਦੇ ਟ੍ਰਿਪਲ ਵਾਲੇ ਵੀ ਕਾਸ ਦੀ ਟ੍ਰਿਪਲ ਵਾਲੇ 4x4 ਪਏ ਆ।
ਉਹਦੇ ਕਿਆ ਕਸਾਂ ਉਹਦੇ।
ਆਹ ਕੱਸ ਦੇ ਟ੍ਰਿਪਲ, ਹਾਂ ਟ੍ਰਿਪਲ ਕੱਸ ਦੇ, ਸਾਰੇ ਹੀ ਕੱਸ ਦੇ, 2.5 ਦੇ ਵੀ ਕੱਸ ਦੇ, 2 ਇੰਚ ਵੀ ਕੱਸ ਦੇ। ਤੇ ਉਹ ਪਏ 4x4।